ਸਤਿ ਸ਼੍ਰੀ ਅਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਮੈਂ ਹਦਪਿਕਾ ਖੋਸਲਾ ਇਸ ਵੇਲੇ ਤੇ ਆਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਾਂਗਰਸ ਦੇ ਵਿੱਚ ਸੰਨ ਮਾਰੀਆਂ ਜੋ ਨੇ ਉਹ ਚੱਲ ਰਹੀਆਂ ਨੇ ਕਦੇ ਭਾਜਪਾ ਔਰ ਕਦੇ ਆਮ ਆਦਮੀ ਪਾਰਟੀ ਉਹਨਾਂ ਦੇ ਵੱਲੋਂ ਕਾਂਗਰਸ ਦੇ ਲੀਡਰ ਹੋਣ ਜਾਂ ਕਾਉਂਸਲਰ ਹੋਣ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ ਤੇ ਅੱਜ ਕਾਂਗਰਸ ਦੇ ਬੁਲਾਰੇ ਤਰਸੇਮ ਸਿੰਘ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਹੈ ਔਰ ਕੁਲਦੀਪ ਤਾਲੀਵਾਲ ਜੋ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਵੀ ਨੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਵੀ ਨੇ ਤੇ ਉਹਨਾਂ ਦੇ ਵੱਲੋਂ ਤਰਸੇ ਹੁਣਾਂ ਨੂੰ ਪਾਰਟੀ ਜੋ ਹੈ ਉਹ ਜੁਆਇਨ ਕਰਵਾਈ ਗਈ ਹੈ ਤਰਸੀਮ ਸਿੰਘ ਸਿਆਲਕਾ ਪਾਰਟੀ ਜੁਆਇਨ ਕਰਕੇ ਆਮ ਆਦਮੀ ਪਾਰਟੀ ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਪਾਰਟੀ ਵਿੱਚ ਸ਼ਾਮਲ ਹੁੰਦਿਆਂ ਹੀ ਕਾਂਗਰਸ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਜੋਨੇ ਔਰ ਤਰਸੀਮ ਸਿੰਘ ਸਿਆਲਕਾ ਦੇ ਵੱਲੋਂ ਕੀਤੇ ਗਏ ਕੀ ਕੁਝ ਕਿਹਾ ਆਓ ਸੁਣਦੇ ਹਾਂ ਅੱਜ ਸਾਡੇ ਪ੍ਰਸਤਾਵ ਦੇ ਵਿੱਚ ਬਹੁਤ ਵੱਡਾ ਵਾਅਦਾ ਹੋਇਆ ਤੁਸੀਂ ਕੱਲ ਦੇਖਿਆ ਹੁਣ ਕਿ ਪੰਜਾਬ ਦੇ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਟਾਰੀ ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਦੇ ਲੀਡਰ ਕਾਂਗਰਸ ਦੇ ਹਲਕਾ ਇੰਚਾਰਜ ਜਿਨ੍ਹਾਂ ਨੇ 22 ਦੀ ਉਥੋਂ ਇਲੈਕਸ਼ਨ ਲੜੀ ਸੀ ਸਰਦਾਰ ਤਸੀਮ ਸਿੰਘ ਸਿਆਲਕਾ ਜੀ ਉਹ ਜਿਹਨਾਂ ਦਾ ਮਜੀਠੇ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡ ਹੈ ਉਹਦਾ ਉਹਨਾਂ ਦਾ ਬੇਟਾ ਜਿਹੜਾ ਚੂਤ ਕਾਂਗਰਸ ਦਾ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਵੀ ਹੈ ਸਰਪਾਲਦੀਪ ਸਿੰਘ ਉਹਦਾ ਸਟੇਟ ਦਾ ਫੋਕਸਮੈਨ ਵੀ ਹੈ ਉਹ ਵੀ ਅੱਜ ਬਲ ਜਿਹੜੇ ਸਾਡੇ ਨਾਲ ਸ਼ਾਮਲ ਹੋਇਆ ਉਹ ਕਮਲ ਨਾਦੀ ਅਮਰਸਰ ਦੀ ਸਫਾਈ ਜੁਨੀਅਨ ਜਿਹੜੀ ਹੈ ਉਹਦੇ ਪ੍ਰਧਾਨ ਨੇ ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਅਮਰਸਰ ਦੀ ਲੋਕ ਸਭਾ ਸੀਟ ਲਈ ਅਮਰਸਰ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਦਾ ਹੋਣਾ ਇਸ ਗੱਲ ਦਾ ਪਸੰਦਕ ਹੈ ਕਿ ਅਸੀਂ ਅਮਰਸਾ ਲੋਕ ਸਭਾ ਸੀਟ ਜਿਹੜੀ ਹੈ ਬਹੁਤ ਵੱਡੀ ਗਿਣਤੀ ਦਾ ਬਲ ਜਿਹੜੀ ਜਿੱਤਣ ਜਾਦੇ ਅਜੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਦੇ ਉਹ ਵੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆਉਣਾ ਚਾਹੁੰਦੇ ਆ ਅਗਲੇ ਦੌਰ ਚ ਉਹ ਵੀ ਆਉਣਗੇ ਸੋ ਅੱਜ ਮੈਂ ਤੁਹਾਡੇ ਦਾ ਹੀ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਤਹਿਸੀ ਦੇ ਜਿਹੜੇ ਅਮਰਸਰ ਤਹਿਸੀ ਨੇ ਜਿਹੜੇ ਚਾਹੁੰਦੇ ਆ ਕਿ ਅਮਰਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ ਉਹਦਾ ਸਾਰਿਆਂ ਨੂੰ ਬੇਨਤੀ ਆ ਕਿ ਆਓ ਅਲਕਿ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਖੁਵਾਈ ਅਮਰਸਰ ਨੂੰ ਇੱਕ ਬਿਊਟੀਫੁਲ ਸਿਟੀ ਜਿਹੜਾ ਉਹ ਬਣਾਈਏ ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਕੱਲਾ ਬੱਜਾ ਕੋਈ ਹੱਲ ਨਹੀਂ ਕਰ ਸਕਦਾ ਇੱਕ ਟੀ ਵਰਕ ਜਿਹੜੀ ਆ ਉਹ ਹੁੰਦਾ ਸੋ ਮੈਂ ਸਮਝਦਾ ਕਿ ਫਿਆਲਕਾ ਜਿਹੜੇ ਐਸੇ ਕਮਿਸ਼ਨ ਦੇ ਮੈਂਬਰ ਵੀ ਰਹੇ ਆ ਬਹੁਤ ਪੁਰਾਣੇ ਸੀਨੀਅਰ ਲੀਡਰ ਨੇ ਉਹਦੇ ਪਹਿਲਾਂ ਕਾਲੀ ਦਲ ਚ ਵੀ ਸੀਗੇ ਉਹਨਾਂ ਦਾ ਬਹੁਤ ਲੰਮਾ ਕੰਮ ਹੈ ਉਹ ਦੂਜੀ ਗੱਲ ਇਹ ਗਰਾਊਂਡ ਜੀਰੋ ਵਾਲੇ ਬੰਦੇ ਆ ਸਾਡੇ ਵਰਗੇ ਬੰਦੇ ਇਹ ਸ਼ਜਾਦੇ ਦੀ ਹੈ ਇਹ ਕਾਕੇ ਦੀ ਹੈ ਇਹ ਕੋਈ ਵੱਡਿਆ ਘਰਾਂ ਦੇ ਕਾਕੇ ਨਹੀਂ ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਆਏ ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ ਸੋ ਅੱਜ ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ ਅਮਰ ਸਾਹਿਬ ਦੀ ਪੂਰੀ ਪਾਰਟੀ ਵੱਲੋਂ ਵੱਲੋਂ ਜੀ ਆਇਆਂ ਵੀ ਕਹਿੰਦਾ ਉਹਨਾਂ ਦਾ ਸਵਾਗਤ ਕਰਦੇ ਹਾਂ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਉਦਿਆ ਫੈਸਲਾ ਲਿਆ ਅਦਮਾਨ ਸਾਹਿਬ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਮੈਂ ਵੀ ਇਹ ਹੀ ਵਿਸ਼ਵਾਸ ਰੱਖਾਂਗਾ ਕਿ ਇਹਨਾਂ ਦਾ ਜਿਹੜਾ ਪੋਲੀਟੀਕਲ ਰੁਤਬਾ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ ਇਹਨਾਂ ਦਾ ਬਰਦਾ ਮਾਨ ਸਲਮਾਨ ਜਿਹੜਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ ਉਹਦਾ ਇਹ ਅਟਾ ਦੀ ਹਲਕੇ ਦੇ ਵਿੱਚ ਅੱਜ ਤੋਂ ਹੀ ਆਪਣੀ ਕਮਾੜ ਜਿਹੜੀ ਆ ਉੱਥੇ ਸਾਡੇ ਮਾਂਜੋਗ ਐਮਐਲਏ ਸਰਦਾਰ ਜਸਵੰਤ ਸਿੰਘ ਐਡੀਸੀ ਯਰ ਨਾਲ ਉੱਥੇ ਸੰਭ ਲੈਣਗੇ ਔਰ ਬੁਰੀਠੇ ਦੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਾ ਚਾਹਤ ਦੇ ਬੁਰੀਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਦਗੇ ਇਹਨਾਂ ਦੋ ਹਲਕਿਆਂ ਦੇ ਵਿੱਚ ਉਹਦਾ ਇਹਨਾਂ ਦਾ ਸਾਰੇ ਅੰਮਸਤ ਸੀ ਬਹੁਤ ਅਸਰ ਸੂਕਿਆ ਸਭ ਲੋਕਾਂ ਨੂੰ ਹੋਏ ਸਾਡੇ ਨਾਲ ਤੋਰਦੇਗੇ ਪਾ ਮੇਨਲੀ ਅਟਾ ਦੀ ਉਹ ਵਜੀਠਾ ਤੋਂ ਬਹ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਦੇਗੇ ਇਸੇ ਤਰ੍ਹਾਂ ਹੀ ਸਾਡੇ ਪ੍ਰਧਾਨ ਕਮਲ ਜੀ ਆਏ ਆ ਇਹ ਬਹੁਤ ਵੱਡੀ ਇੱਕ ਜਥੇਬੰਦੀ ਹੈ ਸਫਾਈ ਮਜ਼ਦੂਰਾਂ ਦੀ ਇਹ ਵੀ ਹਜ਼ਾਰਾਂ ਦੀ ਗਿਣਤੀ 'ਚ ਅਮਰ ਸੱਚ ਕੰਮ ਕਰਦੇ ਆ ਅਗਲੇ ਦਿਨ ਅੱਛਾ ਗਵਾਲ ਮੰਡੀ ਦੇ ਵਿੱਚ ਇੱਕ ਵੱਡੀ ਪਬਲਿਕ ਕਮਿਟੀ ਵੀ ਜੜੀ ਕਰਾਉਣਗੇ ਮੈਂ ਇਹਨਾਂ ਸਾਧਿਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਭ ਨੂੰ ਜੀ ਆਇਆਂ ਨੂੰ ਔਰ ਹੁਣ ਮੈਂ ਸਿਆਲਕਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਪਾਰਟੀ ਚੋਂ ਬਾਦੇ ਉਹ ਜੋ ਤੁਹਾਡੇ ਦਾ ਆਪਣੇ ਸਪਸ਼ਟ ਕਰ ਲਿਏ ਸਦਾ ਤਸਿੰਮ ਸਿੰਘ ਜੀ ਸਿਆਲਕਾ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਮੰਤਰੀ ਸਾਹਿਬ ਤੇ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਪ੍ਰਾਥ ਰਾਜ ਗੋਵਿੰਦਰਪਾਲ ਸਿੰਘ ਜੀ ਜੱਗਾ ਜੀ ਤੇ ਸਮੂਚੀ ਪ੍ਰਤਸਾਲ ਦੇ ਸਤਕਾਰਯੋਗ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਜਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆਂ ਉਹ ਅੱਜ ਤੋਂ ਕੁਝ ਸਮਾਂ ਪਹਿਲਾਂ ਡੇਢ ਦੋ ਸਾਲ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗਰਜੀਤ ਔਜਲਾ ਜੀ ਉਹਨਾਂ ਨੇ ਮੇਰੇ ਨਾਲ ਵੱਡੀ ਪੱਦਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਚਲਦੇ ਚਲਦੇ ਖੀਰ ਦੇ ਦਮ ਤੱਕ ਜਦੋਂ ਛਿਰ ਤੋਂ ਪਾਣੀ ਲੱਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਈ ਚਾਰਾ ਨਾ ਦਿਸਿਆ ਤੇ ਫਿਰ ਮਾਨ ਜੋ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ ਮਾਨ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਜੀਵਨਾ ਨੂੰ ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦਸਵੇਂ ਦਰਸ਼ਨ ਮਾਰਗ ਤੇ ਚਲਦੇ ਹੋਏ ਜਿਵੇਂ ਗੁਰਾਣੇ ਮੇਥਾਈ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ ਉਵੇਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਮਿਸਾਲ ਪੈਦਾ ਕਰਦੀ ਕਿ ਇੱਕ ਰੇੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਿਯਾਤ ਕਰਾਇਆ ਵੀ ਇਹ ਲੋਕ ਲੋਕ ਰਾਜ ਹੈ ਅਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ ਤੇ ਕੱਲ ਸਾਡੇ ਮਾਨਯੋਗ ਵੱਡੇ ਵੀਰ ਧਾਰੀয়াল ਸਾਹਿਬ ਜਗਵਿੰਦਰਪਾਲ ਜੀ ਜੱਗਾ ਜੀ ਉਹਨਾਂ ਨੇ ਸਾਡੇ ਪੰਜਾਬ ਦੇ ਜਰਨਲ ਸਖਤ ਰਾਜ ਰਾਜਗੁਰੂ ਸਿੰਘ ਜੀ ਸੇਖਵਾ ਜੀ ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਗਰਦਾਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ ਉਹਨਾਂ ਸਾਰਿਆਂ ਨੇ ਇਹ ਭਰੋਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ ਆਸਾਂ ਪਾਰਟੀ ਵੱਲੋਂ ਤੁਹਾਨੂੰ ਭਰੋਸਾ ਦੇ ਨੇ ਵੀ ਤੁਹਾਡਾ ਕੰਮ ਕਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਜਕਾਰੀ ਵਿਖਾਓਗੇ ਤੇ ਪੂਰਾ ਮਾਣ ਸਤਿਕਾਰ ਹੋਏਗਾ ਤੇ ਉਹ ਕੱਲ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ ਤੁਹਾਨੂੰ ਇੱਕ ਬੇਨਤੀ ਕਰਨ ਰਿਹਾ ਇਹ ਕਾਂਗਰਸ ਪਾਰਟੀ ਜਿਹਨੂੰ ਕਦੇ ਲੋਕ ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੁਚਲੇ ਆ ਉਹ ਆਪਣੀ ਮਾਂ ਪਾਰਟੀ ਸਮਝੀ ਤੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝੀ ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦ ਤੋਂ ਬਿਹਤਰ ਹੋ ਗਿਆ ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ ਕੋਈ ਕੀਮਤ ਨਹੀਂ ਸਿਰਫ ਕੰਮਕਾਰ ਵਲੇ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਤੇ ਉਹਦੇ ਤੋਂ ਬਾਅਦ ਪੁੰਝ ਕੇ ਛੱਡ ਦਿੱਤਾ ਜਾਂਦਾ ਸੋ ਹਾਲਾਤ ਇੰਨੇ ਮਾਰੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਉਹ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮਾ ਤੇ ਅਦਬਗਾਰ ਤੈਨੂੰ ਕੋਈ ਰਸਤਾ ਨਹੀਂ ਲੱਭੂਗਾ। ਸ਼ਿਆਕਾ ਸਾਹਿਬ ਕਿਹੜੀ ਕਿਹੜੀਆਂ ਜਲਾਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਜਲਾਲਤ ਹੋ ਕਿੰਨੀ ਜਿਤ ਤੋ ਰਹੀ ਸੀ। ਜਲਾਲਤ ਪਹਿਲੇ ਢੋੜ ਦੋ ਸਾਲਾਂ ਤੋਂ ਹੋ ਰਹੀ ਸੀ ਜੀ ਵੇਖੋ ਇੱਕ ਮੈਂ ਪੰਜਾਬ ਦੇ ਧਾਰੀয়াল ਸਾਹਿਬ 117 ਅਸੈਂਬਲੀ ਹਲਕੇ ਜਿਨ੍ਹਾਂ ਜੋ 134 ਜਿਹੜੇ ਰਿਜ਼ਰਵ ਆ। ਤੇ ਕੱਲਾ ਟਾਰੀ ਹਲਕਾ ਹਾਂਜੀ ਟੋਟਲ 34 134 ਰਿਜ਼ਰਵ ਆ ਤੇ 117 ਜਿਹੜੇ ਉਹ ਐਸੈਂਬਲੀ ਹਲਕੇ ਨੇ ਤੇ ਜੇ ਜਾਤੀ ਦਾ ਸਕਾਰ ਹੋਇਆ ਤੇ ਟਾਰੀ ਹਲਕਾ ਜਿਹਦੇ ਬਾਰੇ ਮੈਂ ਸਮੂਚੀ ਅੰਮ੍ਰਿਤਸਰ ਦੀ ਲੀਡਰਸ਼ਿਪ ਸਹਿਰੀ ਔਰ ਦਿਹਾਤੀ ਮਾਝੇ ਦੀ ਸਮੂਚੀ ਲੀਡਰਸ਼ਿਪ ਜਿਨ੍ਹਾਂ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਪਿਛਲੇ ਡੇਢ ਸਾਲ ਤੋਂ ਵੀ ਮੇਰੇ ਨਾਲ ਆ ਤਕਾ ਹੋ ਰਿਹਾ ਮੈਨੂੰ ਆ ਜਲਾਲਤ ਦਾ ਸਾਹਮਣਾ ਹੋ ਰਿਹਾ ਮੈਨੂੰ ਮੇਰਾ ਕਸੂਰ ਕੀ ਹੈ ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ ਲੇਕਿਨ ਸਾਰਿਆਂ ਨੇ ਲਲੋ ਪਪੋ ਕਰਕੇ ਕੰਮ ਕਰਨ ਦਾ ਬ੍ਰੋਚਾ ਵੀ ਤੂੰ ਕੰਮ ਕਰ ਤਖੜਾ ਹੋ ਗਿਆ ਤੇਰੇ ਨਾਲ ਆ ਮੈਨੂੰ ਇਨਸਾਫ ਨਹੀਂ ਦਿਵਾ ਸਕੇ ਇਥੋਂ ਤੱਕ ਕਿ ਪੰਜਾਬ ਦੇ ਜਿਹੜੇ ਪ੍ਰਭਾਵੀ ਦਵਿੰਦਰ ਜਾਦਵ ਜੀ ਉਹਨਾਂ ਤੋਂ ਪਹਿਲਾਂ ਰੀ ਚੌਧਰੀ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਜੀ ਜਿਹੜੇ ਐਟਿਕ ਪ੍ਰਧਾਨ ਆ ਭਾਰਤ ਭੂਸਨ ਆਚੂ ਜੀ ਉਹਨਾਂ ਸਾਰਿਆਂ ਦੇ ਵੀ ਧਿਆਨ ਲੈਂਦਾ ਵੀ ਮੇਰੇ ਨਾਲ ਇਹ ਜਲਾਲ ਹੋ ਰਹੀ ਆ ਮੈਂ ਮਜਬੂਰ ਹੋ ਰਿਹਾ ਮੇਰੇ ਲਈ ਹਾਲਾਤ ਬੜੇ ਖਰਾਬ ਗਏ ਵੀ ਮੈਨੂੰ ਪਾਰਟੀ ਸੱਡਣ ਲਈ ਮਜਬੂਰੋਂ ਕਰ ਦਿੱਤਾ ਐਸਬਲੇ ਉਹਦੀ ਮੈਂ ਤੁਹਾਨੂੰ ਵਿਸਾਰਨਾ ਵੀ ਦੱਸ ਦੇਣਾ ਕਿ 2023 ਚ ਜਦੋਂ ਪੰਜਾਬ ਜੂਤ ਕਾਂਗਰਸ ਦੀਆਂ ਚੋਣਾਂ ਹੋਈਆਂ ਤੇ ਚੋਣਾਂ ਚ ਮੇਰੇ ਬੇਡੇ ਨੇ ਵੀ ਜੂਤ ਕਾਂਗਰਸ ਦੇ ਦਿਹਾਤੀ ਦੇ ਕਾਗਜ ਭਰੇ ਤੇ ਕਾਗਜ ਭਰਉਣ ਵਾਲਾ ਵੀ ਸਾਡਾ ਭਾਊ ਆ ਜਿਹੜਾ ਉਮੀਦਵਾਰ ਹੈ ਲੋਕ ਸਭਾ ਹਲਕੇ ਤੋਂ ਉਹਨਾਂ ਕਹਿੰਦੇ ਕਿ ਇਹਦੇ ਬੇਟੇ ਦੇ ਪਰ ਮੈਂ ਉਹਦੇ ਸਲਾਹ ਕਰਨ ਗਿਆ ਉਹਨਾਂ ਨੇ ਵੀ ਜੂਤ ਕਾਂਗਰਸ ਦੇ ਉਹਦੇ ਬੰਨੇ ਹਲਕਾ ਹਰ ਅਸੈਂਬਲੀ ਹਲਕੇ ਜੇ ਕੱਲ ਕਾਂ ਚਾਰਜ ਲੈਣਾ ਜੂਤ ਦਾ ਤੇ ਮੈਨੂੰ ਇਹਨਾਂ ਸਾਰਾ ਦੇਖ ਕੇ ਬੇਡੇ ਨਾਲ ਨਾਲ ਮੇਰੇ ਬਲੌਗ ਪਰ ਤਾਂ ਨਹੀਂ ਆਂਦੇ ਵੀ ਇਹਨੂੰ ਲੜਾਏ ਚੰਗਾ ਭਲਾ ਮੈਂ ਕਿਹਾ ਜਿੱਥੋਂ ਤੱਕ ਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਆਖਿਆ ਉਥੇ ਨਾ ਮੇਰੀ ਮਿਸਦਾ ਦਾ ਨਾ ਮੇਰੇ ਬੇਟੇ ਦਾ ਨਾ ਮੇਰੀ ਬੇਟੀ ਦਾ ਇਹ ਮਾਨ ਸਤਕਾਰ ਉਹਨਾਂ ਜਾਊਗੇ ਜ਼ਿਲ੍ਹੇ ਦੇ ਨੇ ਕਾਗਜ਼ ਭਰੇ ਆ ਤੇ ਇਹਦੇ ਲਈ ਉਹਨਾਂ ਉਥੇ ਚੋਕੇ ਲੀਡਰਾਂ ਨੂੰ ਫੋਨ ਕਰਦਾ ਵੀ ਹਸ ਹਲਕੇ ਦੇ ਬੇਟੇ ਦੀ ਮਾਤ ਕਰੂੰ ਦੋਆਂ ਜਾਵਨ ਦਾ ਨਾ ਪਤਾ ਨਹੀਂ ਕੀ ਡੀਲ ਹੋਈ ਆ ਦੂਜਿਆਂ ਤੇ ਨਾ ਜਿਹੜੇ ਏਸ ਹਲਕੇ ਨਾਲ ਵੀ ਸੰਬੰਧਤ ਨਹੀਂ ਜ਼ਿਲ੍ਹਾ ਪ੍ਰਧਾਨ ਜੀ ਚੌਂ ਲੜਾ ਰਾਜ ਜਰਮਨਜੀਤ ਸਿੰਘ ਮੁੰਡਾ ਜਿਹੜਾ ਬਿਆਸ ਹਲਕੇ ਚ ਅਸੈਂਬਲੀ ਹਲਕੇ ਦਾ ਤੇ ਲੋਕ ਸਭਾ ਹਲਕਾ ਤਰਨਤਾਰਨ ਦਾ ਉਮੀਦਵਾਰ ਹੈਗਾ ਹੋਇਆ ਵੋਟਰ ਚੋਟਰ ਦੂਜਾ ਹੈਗਾ ਮਾਠ ਜਗੀਰ ਸਿੰਘ ਦਾ ਪੁੱਤਰਾ ਰਾਜਵੀਰ ਸਿੰਘ ਜਿਹੜਾ ਜਨਰਲ ਚਕਰ ਪ ਮੈਨੂੰ ਹੁਕਮ ਹੈ ਵੀ ਜੋ ਵੀ ਹੈਗਾ ਬੇਟੇ ਨੂੰ ਜਿਤਨਾ ਵੀ ਕਹੇ ਇਹ ਹੁਕਮ ਸਮਝ ਲੈ ਇਹਨੂੰ ਬੇਸਕ ਵਾਪਸ ਕਰ ਲਾ ਤੇ ਜਾਂ ਇਹਨੂੰ ਬੈਣ ਦਾ ਐਲਾਨ ਕਰ ਨਹੀਂ ਹੁੰਦਾ ਤੇ 27 ਜਤੇਰੀ ਟਿਕਟ ਦੀ ਵਿਰੋਧਤਾ ਕਰਾਂਗੇ ਅਸੀਂ ਵੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੀ ਸਾਰੀ ਜਿਹੜੀ ਉਹ ਤੇਰੀ ਵਿਰੋਧਤਾ ਕਰੂਗੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਘਰ ਸੱਦ ਕੇ ਫੋਨ ਤੇ ਦਿੱਤੀਆਂ ਗਈਆਂ ਬੇਟੇ ਦੀ ਚੋਣ ਹੋ ਗਈ ਉਹਨਾਂ ਦੇ ਵਿਰੋਧਤਾ ਦੇ باوجود ਵੀ ਆਜੋ ਉਹਨਾਂ ਦੀ ਵਿਰੋਧਤਾ ਦੇ باوجود ਵੀ ਬੇਟਾ ਮੇਰਾ ਜ਼ਿਲ੍ਹੇ ਦਾ ਵੈ ਚੇਅਰਮੈਨ ਚੁਣਿਆ ਗਿਆ ਸਾਰੇ ਲੀਡਰਾਂ ਦੀ ਵਿਰੋਧਤਾ ਕਰਕੇ ਵੀ ਤੇ ਮੁਰਕੇ ਪੰਜਾਬ ਦਾ ਸਪੋਕਸਮੈਨ ਜਿਹੜਾ ਇੱਕ ਮੁੰਡਾ ਸੁਖਵੀਰ ਆ ਸਾਡੇ ਪਰਜਾ ਪਾਤਰ ਬਾਦਰੀਨ ਮਜੀਠੀ ਹਲਕੇ ਦਾ ਉਹ ਜਨਰਲ ਜੂਣ ਲੜਿਆ ਉਹਦੀ ਮਤ ਕਰਨ ਦੀ ਬਜਾਏ ਇਸ ਭਾਉ ਨੇ ਇਹਦੇ ਪਾਰਲੀਮੈਂਟ ਹਲਕੇ ਦਾ ਹਿੱਸਾ ਆ ਉਹਦੀ ਮਤ ਕਰਨ ਦੀ ਬਜਾਏ ਮਾਰਜੀ ਗੀਸੋਂ ਦੀ ਮਤ ਕੀਤੀ ਜਿਹੜੇ ਦੋਵੇਂ ਪਾਰਲੀਮੈਂਟ ਹਲਕੇ ਨਾਲ ਸੰਬੰਧਿਤ ਨਹੀਂ ਅਮਰਸਰ ਦਾ ਉਹ ਤਰਨ ਤਾਰਨਾ ਹੈ ਚਲੋ ਮੇਰੇ ਕੋਲ ਮੇਰੇ ਕਦੀ ਜਿੰਦਗੀ ਦੇ ਇਤਿਹਾਸ ਤੋਂ ਤੁਸੀਂ ਪ੍ਰੈਸ ਵਾਲਿਆਂ ਨੇ ਕਦੇ ਸੁਣਿਆ ਤੇ ਪਿਓ ਆਪਣੇ بیٹے ਦੀ ਵਿਰੋਧਤਾ ਕਰੰ ਮੇਰੇ ਕੋ ਮੇਰੇ بیٹے ਦੀ ਵਿਰੋਧਤਾ ਕਰਿਆ ਅੱਜ ਟਾਰੀ ਹਲਕੇ ਦੀ ਜਿਹੜੀ ਇੱਕ ਵੋਟ ਪਈ ਇਹਨੇ ਜੂਤ ਕਾਂਗਰਸ ਨੂੰ ਉਹਦੀ ਲਿਸਟ ਕਢਾ ਕੇ ਵੇਹਲੋ ਮੈਂ ਆਪਣੇ بیٹے ਨੂੰ ਇੱਕ ਵੋਟ ਨਹੀਂ ਪਾਈ ਇਹਦੀ ਮਜਦ ਕੀਤੀ ਇਹਨੂੰ ਸਿਰ ਝਕਾਇਆ ਵੀ ਇਹਨੇ ਚਲੋ ਸਾਥੀ ਆ ਸਾਡਾ ਤੇ ਜੋ ਕਹਿੰਦਾ ਕਰੀਏ ਪਰ ਉਹਦੇ ਕਰਨ ਦੇ باوجود ਵੀ ਮੇਰੇ ਜਿਹੜੇ ਬਲਾਉ ਪ੍ਰਧਾਨ ਜਿਹੜੇ ਇਹਦੇ ਕਹਿਣ ਤੇ ਬਲਾਉ ਪ੍ਰਧਾਨ ਬਣਾਇਆ ਮੈਂ ਕੋਈ ਵਰਕਰ ਨੂੰ ਨਹੀਂ ਕਹਦਾ ਸਤਿਕਾਰ ਕਰ ਸਕਿਆ ਕਿਉਂਕਿ ਇਹਨੇ ਧੱਕੇ ਨਾਲ ਮੈਨੂੰ ਕੋਈ ਬਲਾਉ ਪ੍ਰਧਾਨ ਵੀ ਦੋਵੇਂ ਇਹਨੇ ਆਪਣੇ ਰਿਸ਼ਤੇਦਾਰ ਬਣਾਏ ਆਪਣੇ ਸੱਜਣ ਬਣਾਏ ਜਿਹੜਾ ਪੀਪੀਸੀ ਦਾ ਮੈਂਬਰ ਬਣਾਇਆ ਜਿਹੜੇ ਬੰਦਿਆਂ ਦਾ ਰੈਡ ਹਰਜਿੰਦਰ ਸਿੰਘ ਸੇਖੋਂ ਮੁੰਡਾ ਸਾੰਘਨੇ ਦਾ ਇੱਕ ਆਪਾਂ ਵਰਪਾਲਾ ਵਾਲਾ ਅਵਤਾਰ ਸਿੰਘ ਜੀ ਲਾਲੀ ਵਰਪਾਲਿਆ ਉਹਨਾਂ ਦੇ ਨਾਮ ਪਾਏ ਮੇਰੇ ਕੋਲ ਕਟਾਤੇ ਜੀ ਇਹਨਾਂ ਕਰ ਦਿੱਤੇ ਵੀ ਨਹੀਂ ਇਹਨਾਂ ਨੂੰ ਨਹੀਂ ਬਣਾਉਣਾ ਇਹ ਤੇਰੀ ਮਰਜ਼ੀ ਤੋਂ ਵੀ ਕਰਾਂਗੇ ਐਉਂ ਕਰਾਂਗੇ ਜੇਹੇ ਕਰਾਂਗੇ ਉਹ ਮੁੰਡਾ ਆਪਣੇ ਭਣ੍ਹਈਏ ਦੇ ਭਣ੍ਹਈਏ ਨੂੰ ਬਣਾਤਾ ਤੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਦਾ ਜੋ ਸਤਿਕਾਰ ਕਰ ਦਿੰਦਾ ਉਹ ਇਸ ਜਲਾਲਤ ਕਰਕੇ ਮੈਂ ਨਹੀਂ ਕਰ ਸਕਿਆ ਆਪ ਪਾਰਟੀ ਦੇ ਲੋਕੀਤ ਫੈਸਲਿਆਂ ਨੂੰ ਧਿਆਨ ਚ ਰੱਖਦੇ ਆ ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ ਚ ਰੱਖਦੇ ਆਂ ਪੰਜਾਬ ਦੇ ਭਵਿੱਖ ਚ ਜੋ ਕੁਝ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆਂ ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਨ ਸਤਕਾਰ ਦਿੱਤਾ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀয়াল ਸਾਹਿਬ ਉਹਨਾਂ ਦੇ ਕਮਾਕਾਰਾਂ ਤੋਂ ਭਗਵੰਤ ਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕਮਾਕਾਰਾਂ ਤੋਂ ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆਂ ਵੀ ਉਹਨਾਂ ਹਮੇਸ਼ਾ ਹੀ ਨਮਾਨਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਕਦਰ ਪਾਇਆ ਦੇ ਤਰਸੇਮ ਸਿੰਘ ਹਾਲਕਾ ਜੀ ਤੋਂ ਉਹਦੇ ਇੱਕ ਮਿਹਨਤੀ ਦੇ ਮਜ਼ਦੂਰ ਬੰਦਾ ਆ ਤੇ ਜੇ ਉੱਥੇ ਮੁੱਲ ਬੈਠਿਆ ਤੇ ਤੇਰਾ ਕਿਉਂ ਨਹੀਂ ਪਹੂਗਾ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜੋ ਦਲ ਬਦਲੀਆਂ ਦਾ ਦੌਰ ਲਗਾਤਾਰ جاری ਹੈ ਇਸ ਤੋਂ ਬਾਅਦ ਜਿਹੜੀਆਂ ਪਾਰਟੀਆਂ ਨੂੰ ਇਹ ਲੀਡਰ ਛੱਡ ਕੇ ਆਏ ਨੇ ਉਹਨਾਂ ਨੂੰ ਕਿੰਨਾ ਕੁ ਖਾਮਿਆਜ਼ਾ ਭੁਗਤਣਾ ਪੈਂਦਾ ਹੈ ਔਰ ਜਿਹੜੀਆਂ ਪਾਰਟੀਆਂ ਦੇ ਨਾਲ ਇਹ ਜੁੜ ਰਹੇ ਨੇ ਉਹਨਾਂ ਨੂੰ ਕਿੰਨਾ ਕੁ ਫਾਇਦਾ ਪਹੁੰਚਾ ਪਾਉਂਦੇ ਨੇ ਜੋ ਵੀ ਅਪਡੇਟਸ ਹੋਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਟੀਵੀ ਪੰਜਾਬ